ਵਾਹਿਗੁਰੂ ਵਾਹਿਗੁਰੂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਪੂਰਨਮਾਸ਼ੀ, ਸਵੇਰ ਦੇ ਅੱਠ ਵਜੇ ਚੁੱਕੇ ਨੇ। ਆਪਾਂ ਸਾਰੇ ਘਰ ਦੇ ਕੰਮ ਨਿਪਟਾ ਲਏ ਤੇ ਹੁਣ ਆਪਾਂ ਫ੍ਰੀ ਹੋ ਗਏ। ਹੁਣ ਆਪਾਂ ਕਿਚਨ 'ਚ ਆ ਗਏ। ਹੁਣ ਆਪਾਂ ਬਣਾ ਰਹੇ ਹਾਂ ਦੇਗ। ਮੰਮਾ ਕਰ ਰਹੇ ਨੇ ਸੁਖਮਨੀ ਸਾਹਿਬ ਦਾ ਪਾਠ ਤੇ ਪੂਰਨਮਾਸ਼ੀ ਕਰਕੇ ਆਪਾਂ ਦੇਗ ਬਣਾ ਕੇ ਹੁਣ ਫਿਰ ਮੈਂ ਵੀ ਪਾਠ ਕਰੂੰਗੀ ਸੁਖਮਨੀ ਸਾਹਿਬ ਦਾ। ਡੈਡੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਕੇ ਭੋਗ ਪਾਉਂਦੇ ਹੁੰਦੇ ਸੀ ਹਰ ਪੂਰਨਮਾਸ਼ੀ ਨੂੰ, ਪਰ ਅਸੀਂ ਸਟਾਰਟ ਤਾਂ ਕੀਤਾ ਹੋਇਆ, ਸਾਤੋਂ ਹਜੇ ਦੋ ਸੌ ਅੰਗੀ ਹੋਏ ਨੇਗੇ। ਚਲੋ ਹੁਣ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਕੇ ਉਹਦੇ ਭੋਗ ਪਾਵਾਂਗੇ। ਚਲੋ ਨਾਲ ਨਾਲ ਆਪਾਂ ਮੂਲ ਮੰਤਰ ਦਾ ਪਾਠ ਕਰ ਰਹੇ ਹਾਂ, ਨਾਲ ਨਾਲ ਆਪਾਂ ਦੇਗ ਬਣਾ ਰਹੇ ਹਾਂ। ਦੇਖੋ ਦੇਗ ਹੋ ਗਈ ਤਿਆਰ ਤੇ ਹੁਣ ਆਪਾਂ ਅਰਦਾਸ ਕਰਾਂਗੇ ਸਾਰੇ ਜਣੇ। ਆਹ ਦੇਖੋ ਦੇਗ ਬਣ ਕੇ ਹੋ ਚੁੱਕੀ ਅਰਦਾਸ। ਡੈਡੀ ਹੁਣੀ ਜਾਣੀ ਪਹਿਲਾਂ ਤੋਂ ਹੀ ਅਸੀਂ ਬਾਬਾ ਵਡਭਾਗ ਸਿੰਘ ਜੀ ਦੇ ਜਾਂਦੇ ਹਾਂ ਨਾ, ਤਾਂ ਕਰਕੇ ਅਸੀਂ ਪੂਰਨਮਾਸ਼ੀ ਨੂੰ ਸਾਰਾ ਵਡਭਾਗ ਸਿੰਘ ਬਾਬਾ ਜੀ ਦਾ ਹੀ ਮੱਥਾ ਟੇਕਦੇ ਹਾਂ। ਜਿਵੇਂ ਸਾਡੀ ਪੀੜ੍ਹੀ ਦਰ ਪੀੜ੍ਹੀ ਐਵੇਂ ਦਾਦੀ ਜੀ ਦਾਦੀ ਜੀ ਦੇ ਪਹਿਲਾਂ ਵੀ ਟੇਕਦੇ ਸੀ, ਐਂ ਡੈਡੀ ਟੇਕਦੇ ਸੀ, ਐਂ ਅਸੀਂ ਉਹ ਉਵੇਂ ਉਵੇਂ ਮੰਮਾ ਨੇ ਕਿਹਾ ਵੀ ਜਿਵੇਂ ਤੁਹਾਡੇ ਡੈਡੀ ਕਰਦੇ ਸੀ ਸਾਰਾ ਧੂਪ ਬੱਤੀ ਜੋਤ ਲਾਉਂਦੇ ਸੀ, ਉਵੇਂ ਤੁਸੀਂ ਵੀ ਕਰਿਆ ਕਰੋ ਪੂਰਨਮਾਸ਼ੀ ਵਾਲੇ ਦਿਨ। ਚਲੋ ਹੁਣ ਅਸੀਂ ਵੀ ਉਵੇਂ ਹੀ ਉਵੇਂ ਹੀ ਕਰਦੇ ਹਾਂ ਜਿਵੇਂ ਡੈਡੀ ਸਾਰਾ ਕਰਦੇ ਹੁੰਦੇ ਸੀਗੇ। ਅਤੇ ਪਹਿਲੀ ਵਾਰ ਤਾਂ ਸਾਤੋਂ ਹੋਇਆ ਨਹੀਂ ਸੀ, ਦੂਜੀ ਵਾਰ ਵੀ ਨਹੀਂ ਸੀ ਹੋਇਆ, ਐਤਕੀ ਤੀਸਰੀ ਵਾਰ ਹੁਣ ਅਸੀਂ ਠੀਕ ਹੈ, ਹੁਣ ਅਸੀਂ ਕਰਿਆ ਸਾਰਾ ਪਾਠ ਵਗੈਰਾ, ਅਰਦਾਸ ਵੀ ਕੀਤੀ, ਸਭ ਕੁਛ ਸਫਾਈ ਵੀ ਕੀਤੀ ਜਿਸ ਤਰ੍ਹਾਂ ਡੈਡੀ ਕਰਦੇ ਹੁੰਦੇ ਸੀਗੇ। ਚਲੋ ਹੁਣ ਆਪਾਂ ਕਰ ਰਹੇ ਹਾਂ ਅਰਦਾਸ। ਪਾਠ ਮੈਂ ਕਰ ਲਿਆ ਸੀ ਸੁਖਮਨੀ ਸਾਹਿਬ ਦਾ, ਇੱਕ ਮੰਮਾ ਨੇ ਕਰ ਲਿਆ ਸੀਗਾ, ਹਸਬੈਂਡ ਨੇ ਥੋੜ੍ਹੇ ਜਿਹੇ ਅੰਗ ਗੁਰੂ ਗ੍ਰੰਥ ਸਾਹਿਬ ਜੀ ਦੇ ਕਰ ਲਏ ਸੀਗੇ ਪਾਠ ਦੇ। ਅਤੇ ਹੌਲੀ ਹੌਲੀ ਆਪਾਂ ਵੀ ਐਵੇਂ ਹੀ ਕਰਕੇ ਉਹਦਾ ਵੀ ਭੋਗ ਪਾਵਾਂਗੇ ਫਿਰ। ਚਲੋ ਅਰਦਾਸ ਕੰਪਲੀਟ ਹੋ ਚੁੱਕੀ ਆ। ਹਾਂਜੀ, ਆਪਾਂ ਦੇਗ ਬਣਾ ਕੇ ਰੱਖੀ ਹੋਈ ਆ, ਹੁਣ ਆਪਾਂ ਸਾਰੇ ਨੂੰ ਦੇਗ ਵਰਤਾਉਂਦੇ ਹਾਂ।
ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਲ।